ਤੇ ਫਿਰ ਉਹ ਫੋਕੀ ਇੱਜ਼ਤ, ਉਹ ਟੌਰ ਦਿਖਾਵਾ ਮਿੱਟੀ ਵਿੱਚ ਮਿਲ ਜਾਂਦਾ ਹੈ। ਸਾਡੇ ਸਿਆਣੇ ਬਜ਼ੁਰਗ ਕਹਿੰਦੇ ਸਨ, ਪੁੱਤਰਾ ਚਾਦਰ ਦੇਖ ਕੇ ਪੈਰ ਪਸਾਰੀ, ਇਹ ਦੁਨੀਆ ਨੇ ਕਦੇ ਖੁਸ਼ ਨਹੀਂ ਹੋਣਾ। ਦਾਤੀ ਦੇ ਇੱਕ ਬੰਨੇ ਤੇ ਦੁਨੀਆ ਦੇ ਦੋਨੋਂ ਬੰਨੇ ਦੰਦੇ ਨੇ। ਇੱਕ ਕਿਰਤੀ ਮਿਹਨਤੀ ਬੰਦਾ ਪੁਰਾਣੇ ਸਮਿਆਂ ਦੇ ਵਿੱਚ ਮਿਹਨਤ ਕਰਕੇ ਇੱਕ ਘੋੜੀ ਖਰੀਦ ਲਿਆਇਆ। ਇਹਨੇ ਸੋਚਿਆ ਸ਼ਹਿਰ ਆਉਣਾ ਜਾਣਾ ਸੁਖਾਲਾ ਹੋ ਜਾਏਗਾ, ਆਪਣਾ ਇੱਕ ਸਾਧਨ ਬਣ ਜਾਏਗਾ। ਕੁਝ ਦਿਨ ਗੁਜ਼ਰੇ, ਇਹਨੇ ਸ਼ਹਿਰ ਜਾਣਾ ਸੀ। ਇਹਨੇ ਕਿਹਾ ਭਾਗਵਾਨੇ ਤਿਆਰ ਹੋ, ਘੋੜੀ ਦੇ ਉੱਪਰ ਬਾਜ਼ਾਰ ਚੱਲਦੇ ਹਾਂ। ਦੋਨੋਂ ਲੋਕ ਘੋੜੀ ਤੇ ਸਵਾਰ ਹੋਏ, ਪਿੰਡੋਂ ਨਿਕਲੇ, ਅਗਲੇ ਪਿੰਡ ਪਹੁੰਚੇ। ਸੱਥ ਦੇ ਵਿੱਚ ਬੈਠੇ ਸਨ ਰਜਾਈ ਵਾਲੇ ਵਿਦਵਾਨ। ਕਹਿੰਦੇ ਜੇ ਮੁੱਲ ਲੈ ਲਈ ਮਾਰਨੀ ਏ, ਹੁਣ ਸਾਰਾ ਟੱਬਰ ਘੋੜੀ ਤੇ ਚੜ ਗਿਆ। ਇਹਨੂੰ ਲੱਗਿਆ ਗੱਲ ਸਿਆਣਿਆਂ ਦੀ ਸੱਚੀ ਏ। ਇਹਨੇ ਕਿਹਾ ਭਾਗਵਾਨੇ ਉੱਤਰ ਜਾ, ਮੈਂ ਘੋੜੀ ਤੇ ਬੈਠਦਾ। ਭਾਗਵਾਨ ਅੱਗੇ ਤੁਰੀ, ਆਪ ਘੋੜੀ ਤੇ ਬੈਠਾ। ਅਗਲਾ ਪਿੰਡ ਆਇਆ, ਕਹਿੰਦੇ ਕਿੱਡਾ ਬੇਸ਼ਰਮ ਏ, ਕਿੱਡਾ ਢੀਠ ਏ, ਉਹ ਵਿਚਾਰੀ ਮੂਹਰੇ ਤੋਰੀ ਏ, ਆਪ ਘੋੜੀ ਤੇ ਚੜਿਆ ਹੋਇਆ। ਉਹਨੂੰ ਗੱਲ ਇਹ ਵੀ ਜੱਚ ਗਈ ਕਿ ਸਹੀ ਹੈ, ਮੈਨੂੰ ਘੋੜੀ ਤੇ ਨਹੀਂ ਬੈਠਣਾ ਚਾਹੀਦਾ। ਉਸ ਪਿੰਡ ਦਾ ਬੰਨਾ ਨਿਕਲਿਆ, ਆਪ ਥੱਲੇ ਉਤਰਿਆ, ਭਾਗਾਂ ਵਾਲੀ ਘੋੜੀ ਤੇ ਬਿਠਾਈ, ਅਗਲੇ ਪਿੰਡ ਤੁਰ ਪਏ। ਅਗਲੇ ਪਿੰਡ ਦੀ ਸੱਥ ਵਿੱਚ ਗਏ, ਕਹਿੰਦੇ ਕਿੰਨਾ ਡਰੂ ਹੈ, ਕਿੰਨਾ ਕਾਇਰ ਹੈ, ਉਹ ਘਰ ਵਾਲੀ ਦੇ ਥੱਲੇ ਲੱਗਿਆ ਹੋਇਆ ਹੈ। ਘਰ ਵਾਲੀ ਅੱਜ ਵੀ ਮਿਲ ਜਾਂਦੇ ਨੇ ਇਦਾਂ ਦੇ ਜਿਹੜੇ ਕਹਿੰਦੇ ਇੰਨੀ ਤੇ ਸਬਜ਼ੀ ਥੱਲੇ ਨਹੀਂ ਲੱਗਦੀ ਜਿੰਨਾ ਤੂੰ ਆਪਣੀ ਘਰ ਵਾਲੀ ਦੇ ਥੱਲੇ ਲੱਗਿਆ ਹੋਇਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਸੱਜਣ ਦੋਸਤ ਤੁਹਾਨੂੰ ਇਦਾਂ ਕਹੇ ਨਾ, ਉਹਨੂੰ ਫਿਰ ਇੱਕ ਦਿਨ ਫੋਨ ਕਰਿਓ ਕਿ ਭਰਾਵਾ ਮਾੜੀ ਜਿਹੀ ਤੰਗੀ ਤੁੱਛੀ ਜੀ ਚੱਲਦੀ ਏ, ਲੱਖ ਕੁ ਰੁਪਈਆ ਦਈ। ਫਿਰ ਕਹੂ ਪੈਸੇ ਤਾਂ ਤੈਨੂੰ ਦੇ ਦਿੰਦਾ, ਮੇਰੇ ਕੋਲ ਸੀਵੇ ਵੀ ਆ, ਦੋ ਘੰਟੇ ਪਹਿਲਾਂ ਹਰਵਿੰਦਰ ਫੜ ਕੇ ਲੈ ਗਿਆ। ਤੇ ਉਸ ਘਰ ਵਾਲੀ ਜਿਹਨੂੰ ਕਹਿੰਦਾ ਥੱਲੇ ਲੱਗਿਆ, ਕਦੇ ਆਪਣੀ ਘਰ ਵਾਲੀ ਨੂੰ ਕਹੀਂ ਭਾਗਵਾਨੇ ਮਾੜਾ ਸਮਾਂ ਚੱਲਦਾ, ਇੱਕ ਲੱਖ ਰੁਪਈਏ ਦਾ ਇੰਤਜ਼ਾਮ ਕਰਨਾ। ਉਹ ਕਹਿੰਦੀ ਪਤੀ ਦੇਵ ਲੱਖ ਰੁਪਈਆ ਤੇ ਨਹੀਂ, ਮੇਰੇ ਕੋਲੇ ਗੋਲਡ ਹੈ, ਮੇਰੇ ਕੋਲੇ ਸੋਨਾ ਹੈ, ਇਹਨੂੰ ਵੇਚ ਕੇ ਆਪਣਾ ਵਪਾਰ ਬਿਜ਼ਨਸ ਕਰ ਲਓ, ਜਦੋਂ ਚੰਗੇ ਦਿਨ ਆ ਗਏ ਆਪਾਂ ਗੋਲਡ ਫੇਰ ਬਣਾ ਲਵਾਂਗੇ, ਤੁਹਾਡੇ ਨਾਲੋਂ ਇਹ ਮੈਨੂੰ ਸੋਨਾ ਪਿਆਰਾ ਨਹੀਂ। ਉਹ ਸੱਜਣ ਨੂੰ ਫੋਨ ਕਰਿਓ, ਸੱਜਣਾ ਗੱਡੀ ਲੈ ਕੇ ਆ ਜਾ, ਮੈਂ ਬਿਮਾਰ ਆ, ਮੈਨੂੰ ਦਵਾਈ ਦਵਾ ਲਿਆ। ਜਿਹੜਾ ਕਹਿੰਦਾ ਘਰ ਵਾਲੀ ਦੇ ਥੱਲੇ ਲੱਗਿਆ ਹੋਇਆ ਹੈ, ਤੇ ਉਹ ਕਹੇਗਾ ਸਾਡੀ ਗੱਡੀ ਦੀ ਚਾਬੀ ਤੇ ਸਾਡੇ ਭਾਪੇ ਕੋਲੇ ਹੁੰਦੀ, ਭਾਪੇ ਨੇ ਚਾਬੀ ਦੇਣੀ ਨਹੀਂ। ਤੇ ਕਦੇ ਸ਼ਾਮਾਂ ਨੂੰ ਆ ਕੇ ਘਰ ਵਾਲੀ ਨੂੰ ਕਿ ਉਹ ਭਾਗਵਾਨੇ ਸਰੀਰ ਨੂੰ ਭੱਖ ਜੀਏ, ਉਹ ਸਾਰੇ ਹੱਥ ਦੇ ਕੰਮ ਛੱਡ ਕੇ, ਚਾਹੇ ਆਪ ਤੰਦਰੁਸਤ ਹੋਵੇ ਚਾਹੇ ਨਾ ਹੋਵੇ, ਸਾਰੀ ਸਾਰੀ ਰਾਤ ਜਾਗ ਕੇ ਠੰਡੇ ਪਾਣੀ ਦੀਆਂ ਪੱਟੀਆਂ ਤੁਹਾਡੇ ਮੱਥੇ ਤੇ ਰੱਖੇਗੀ। ਤੇ ਅਸੀਂ ਲੋਕਾਂ ਦੇ ਮਗਰ ਲੱਗ ਕੇ ਆਪਣੇ ਘਰਾਂ ਦੇ ਵਿੱਚ ਕਲੇਸ਼ ਪਾਉਂਦੇ ਹਾਂ। ਤੇ ਦੂਜੀ ਬੇਨਤੀ ਮੇਰੀ ਉਹਨਾਂ ਨੌਜਵਾਨ ਵੀਰਾਂ ਤੇ ਭੈਣਾਂ ਨੂੰ ਹੈ ਜਿਹੜੇ ਪਲੱਸ ਟੂ ਚੋਂ ਬੀਏ ਪਾਰਟ ਵਨ ਦੇ ਵਿੱਚ ਜਾਣ ਲੱਗੇ ਨੇ।
ਉਹ ਜਦੋਂ ਕਾਲਜ ਵਿੱਚ ਹੁੰਦੇ, ਉਹਨਾਂ ਦਾ ਇੱਕ ਸਰਕਲ ਬਣਦਾ ਜਿਹਨੂੰ ਫਰੈਂਡ ਸਰਕਲ ਕਹਿੰਦੇ। ਉਹਨਾਂ ਨੇ ਜੇ ਫਿਲਮ ਦੇਖਣ ਜਾਣਾ ਹੋਵੇ, ਪਿਕਨਿਕ ਤੇ ਜਾਣਾ ਹੋਵੇ, ਤੇ ਵਿੱਚੋਂ ਉਹਨਾਂ ਚੋਂ ਕੋਈ ਇੱਕ ਘਰੇ ਫੋਨ ਕਰਨ ਲੱਗੇ, ਮੰਮੀ ਪਾਪਾ ਮੈਂ ਫਿਲਮ ਦੇਖਣ ਚਲਿਆ ਜਾਵਾਂ। ਨਾਲ ਦੇ ਕਹਿਣਗੇ ਕਿੱਦਾਂ ਦਾ? ਉਹ ਤੇਰੀ ਪਰਸਨਲ ਲਾਈਫ ਆ, ਤੇਰੇ ਆਪਣੇ ਡਿਸੀਜਨ ਹੋਣੇ ਚਾਹੀਦੇ, ਤੂੰ ਮੰਮੀ ਪਾਪਾ ਨੂੰ ਕਿਉਂ ਪੁੱਛਦਾ? ਤੇ ਯਾਦ ਰੱਖਿਓ, ਜ਼ਿੰਦਗੀ 'ਚ ਕਈ ਵਾਰ ਆਪਣੀ ਜ਼ਿੰਦਗੀ ਲਈ ਆਪ ਲਏ ਹੋਏ ਪਰਸਨਲ ਡਿਸੀਜਨ ਸਾਰੀ ਜ਼ਿੰਦਗੀ ਫਿਰ ਹੰਝੂ ਕਢਵਾਉਂਦੇ ਨੇ। ਆਪਣੇ ਲਏ ਹੋਏ ਮਾੜੇ ਫੈਸਲੇ ਤੁਹਾਡੀ ਆਪਣੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਇਹ ਚੌਂਕ 'ਚ ਬੈਠੇ ਬਜ਼ੁਰਗਾਂ ਨੇ ਕਿਹਾ, ਕਿੰਨਾ ਕਾਇਰ ਏ, ਘਰ ਵਾਲੀ ਤੋਂ ਡਰਦਾ, ਘਰ ਵਾਲੀ ਉੱਪਰ ਬਿਠਾਈਏ ਤੇ ਆਪ ਮੂਹਰੇ ਮੂਹਰੇ ਤੁਰਿਆ ਜਾਂਦਾ। ਤੇ ਅਗਲੇ ਬੰਨੇ ਇਹਨੂੰ ਗੱਲ ਸੱਚੀ ਲੱਗੀ, ਇਹਨੇ ਕਿਹਾ ਭਗਵਾਨ ਨੇ ਉਤਰਿਆ, ਆ ਜਾ ਦੋਨੋਂ ਹੀ ਚੱਲਦੇ ਆ। ਇੱਕ ਬੰਨਿਓ ਲਗਾਮ ਆਪ ਫੜੀ, ਇੱਕ ਬੰਨਿਓ ਲਗਾਮ ਪਤਨੀ ਨੂੰ ਫੜਾ ਦਿੱਤੀ। ਜਦੋਂ ਅਗਲੇ ਪਿੰਡ ਪਹੁੰਚੇ ਫੇਰ ਬੈਠੇ ਸਨ, ਕਹਿੰਦੇ ਜੇ ਇਹਦੇ ਉੱਪਰ ਚੜ੍ਹਨਾ ਹੀ ਨਹੀਂ ਸੀ, ਆਪਣੀ ਮਾਂ ਲਈ ਕਾਹਦੇ ਵਾਸਤੇ ਸੀ? ਅੱਜ ਉਹ ਦੁਨੀਆ ਜਿਹੜੀ ਕਿਸੇ ਬੰਨੇ ਖੁਸ਼ ਨਹੀਂ ਹੁੰਦੀ, ਉਹਦੀ ਕੌੜੀ ਸੱਚਾਈ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ, ਇਉਂ ਕਹਿੰਦੇ ਆ ਜੀ।
ਸਾਰੀ ਦੁਨੀਆ ਕਦੋਂ ਕਿਸੇ ਦੀ ਮਿੱਤ ਹੋਈ, ਤਾਈਓ ਅੱਜ ਤੱਕ ਨਹੀਂ ਕਿਸੇ ਤੋਂ ਜਿੱਤ ਹੋਈ। ਸੱਚ ਆਖਾਂ ਤਾਈਓ ਅੱਜ ਤੱਕ ਨਹੀਂ ਕਿਸੇ ਤੋਂ ਜਿੱਤ ਹੋਈ।
ਇੱਕ ਦੂਜੇ ਦੇ ਲੋਕੀ ਦੰਦੀਆਂ ਵੱਢਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੁਣਿਓ ਜੀ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਜੇ ਕੋਈ ਬੰਦਾ ਸਖਤ ਮਿਹਨਤਾਂ ਕਰਦਾ ਏ, ਉਹਨੂੰ ਆਖਣੇ ਤਾਂ ਟੁੱਟ ਟੁੱਟ ਮਰਦਾ ਏ। ਸੱਚ ਆਖਾਂ ਉਹਨੂੰ ਆਖਣੇ ਤਾਂ ਟੁੱਟ ਟੁੱਟ ਮਰਦਾ ਏ।
ਓਏ ਪੈਸੇ ਦਾ ਪੁੱਤ ਕਹਿ ਕੇ ਅੱਖਾਂ ਕੱਢਦੇ ਨੇ, ਵੀਰੋ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੱਚ ਆਖਾਂ ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਵੇਲਣ ਨੂੰ ਤਾਂ ਮੰਨਿਆ ਕਈ ਟੋਕਦੇ ਨੇ, ਕੰਮ ਕਰਦੇ ਨੂੰ ਵੀ ਤਾਂ ਬਹੁਤ ਰੋਕਦੇ ਨੇ। ਸੱਚ ਆਖਾਂ ਕੰਮ ਕਰਦੇ ਨੂੰ ਵੀ ਤਾਂ ਬਹੁਤ ਰੋਕਦੇ ਨੇ।
ਓਏ ਊਟ ਪਟਾਂਗ ਬੋਲਦੇ ਮੂੰਹ ਜੇ ਅੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਕੀ ਕਹਿਣਾ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਕਾਮਯਾਬ ਹੋ ਜਾਂਦਾ ਜੇ ਕੋਈ ਬੰਦਾ ਹੈ, ਕਹਿਣੇ ਕਰਦਾ ਦੋ ਨੰਬਰ ਦਾ ਧੰਦਾ ਹੈ। ਸੱਚ ਆਖਾਂ, ਕਹਿੰਦੇ ਕਰਦਾ ਦੋ ਨੰਬਰ ਦਾ ਧੰਦਾ ਹੈ।
ਓਏ ਦੰਦ ਕਲਾ ਕਰਵਾਉਣ ਜੋ ਝੰਡੇ ਗੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਗੌਰ ਕਰੋ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਜ਼ਿੰਦਗੀ ਜਿਉਂਦਾ ਜੇ ਕੋਈ ਨਾਲ ਸਲੀਕੇ ਦੇ, ਉਹਦੇ ਤੇ ਵੀ ਸੜਦੇ ਲੋਕ ਸ਼ਰੀਕੇ ਦੇ। ਸੱਚ ਆਖਾਂ, ਉਹਦੇ ਤੇ ਵੀ ਸੜਦੇ ਲੋਕ ਸ਼ਰੀਕੇ ਦੇ।
ਓਏ ਕੁਰ ਕੁਰ ਕਰਦੇ ਜਿਉਂ ਚੂਹੇ ਵਿੱਚ ਖੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੁਣਿਓ ਜੀ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਆਪਣੀਆਂ ਹਰ ਕੋਈ ਲੁਕਾਉਂਦਾ ਵਿੱਚ ਕੱਛ ਦੇ, ਦੂਜੇ ਦੀਆਂ ਨੂੰ ਹਰ ਕੋਈ ਫੜਦਾ ਵਿੱਚ ਹੱਥ ਦੇ। ਸੱਚ ਆਖਾਂ, ਦੂਜੇ ਦੀਆਂ ਨੂੰ ਹਰ ਕੋਈ ਫੜਦਾ ਵਿੱਚ ਹੱਥ ਦੇ।
ਓਏ ਇੱਕ ਦੂਜੇ ਦੀ ਗੱਲ ਨੂੰ ਬੜਾ ਲੱਦਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਕੀ ਕਹਿਣਾ ਗਾ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਪਰਵਾਹ ਨਾ ਕਰੀਏ ਲੋਕ ਜੋ ਮਰਜੀ ਜਾਣ ਕਹੀ, ਤੂੰ ਬਲਿਹਾਰ ਗੋਬਿੰਦ ਗੜੀਆ ਰਹਿ ਆਪ ਸਹੀ। ਸੱਚ ਆਖਾਂ, ਤੂੰ ਬਲਿਹਾਰ ਗੋਬਿੰਦ ਗੜੀਆ ਰਹਿ ਆਪ ਸਹੀ।
ਓਏ ਪੱਲੜੇ ਕਦੇ ਵੀ ਭਰਦੇ ਨਾ ਗੀ ਡੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੱਚ ਆਖਾਂ ਗਾ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਛੱਡਦੇ ਨੇ।
ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ।